ਉਹ ਲੈ ਕੇ ਕਿ ਆਪ ਨੂੰ ਕੀ ਇਨਪੁੱਟ ਥੀ ਪੁਲਿਸ ਕੇ ਪਾਸ ਦੇਖੋ ਜਿਹੜਾ ਬੰਦਾ ਗੋਲੀਆਂ ਚਲਾਏਗਾ ਲੋਕਾਂ ਨੂੰ ਮਾਰੇਗਾ ਉਹ ਬੰਦਾ ਪੁਲਿਸ ਤੋਂ ਕਾਨੂੰਨ ਤੋਂ बच ਕੇ ਨਹੀਂ ਬਚ ਸਕਦਾ ਕਿੱਥੇ ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਸਾਡੀ ਜਦੋਂ ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਅਨਫੋਰਚਨਟਲੀ ਸਾਡੇ ਕਨਸਟਬਲ ਅਮਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਬਚ ਕੇ ਨਹੀਂ ਜਾ ਸਕਦਾ ਜਦੋਂ ਉਹ ਲੋਕਾਂ ਦੇ ਉੱਪਰ ਕਤਲਨਾਮਾ ਹਮਲੇ ਕਰੇਗਾ ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ ਅਸੀਂ ਕਮਿਟਿਡ ਹਾਂ ਪੰਜਾਬ ਚ ਲਾਅ ਐਂਡ ਆਰਡਰ ਪੀਸ ਐਂਡ ਹਾਰਮਨੀ ਮੇਨਟੇਨ ਕਰਨ ਵਾਸਤੇ ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ ਚ ਲੱਗੀ ਹੋਈ ਸੀਗੀ ਸਾਡੇ ਸਾਰੇ ਜੀਓ ਚ 6-7 ਸਾਡੇ ਬੀਐਸਪੀਸ 3 ਸਾਡੇ ਐਸਪੀਸ ਸਾਡੀ ਸੀਆਈਏ ਟੀਮ ਸਾਡੇ 6-7 ਐਸਐਚਓਜ਼ ਵਕ ਵਕ ਆਲਮੋਸਟ ਸਾਡੀ ਜਿਹੜੀ ਹੈਗੀ 20 ਟੀਮਾਂ ਜਿਹੜੀ ਇਸ ਚੀਜ਼ 'ਚ ਇਹਦੀ ਬਹਾਲ ਚ ਲਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਨੂੰਨ ਅਕੋਤ ਨਾ ਜਾਵੇ ਤੇ ਕਾਨੂੰਨ ਮੁਤਾਬਿਕ سزا ਦਿਲਾਈ ਜਾਵੇ ਤੇ ਸਪੈਸੀਫਿਕਲੀ ਸਾਡੇ ਕੋਲੇ ਕੱਲ ਵੀ ਸੀਗੀਆਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਉੱਪਰ ਆਪਣੇ ਖਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਹਦਾ ਉਧਰ ਸਾਡਾ ਕੋਆਰਡੀਨੇਟ ਸਰਚ ਆਪਰੇਸ਼ਨ ਕੱਲ ਚੱਲਦਾ ਰਿਹਾ हां ਸਾਡੇ ਕੋਲੇ ਲੀਡ ਸੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਕੇ ਇਧਰ ਪਿੱਛੇ ਜਿਹੜੇ ਪਿੰਡ ਹੈਗੇ ਉੱਥੇ ਇੱਕ ਰਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ 8:30 ਵਜੇ ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਮੇਰੇ ਖਿਆਲ 5 ਵਜੇ ਦਾ ਟਾਈਮ ਰਿਹਾ ਹੋਵੇਗਾ ਤੇ ਉਦੋਂ ਦੱਸਿਆ ਗਿਆ ਕਿ 2:30 ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਸਾਡੀ ਟੀਮ ਨੇ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ ਉਹਦਾ ਲਗਭਗ 5 ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵਕਤ ਵਕਤਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਡਨ ਕੇ ਤਰ੍ਹਾਂ ਸੀਗਾ ਤੇ ਅਸੀਂ ਜਿੱਦਾਂ ਜਿੱਦਾਂ ਮੂਮੈਂਟੀ ਦਾ ਸਮਪ੍ਰੈਸ ਹੋ ਰਿਹਾ ਸੀਗਾ ਹਾਲਾਂਕਿ 3-4 ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ ਬਟ ਸਾਡੀ ਟੀਮਸ ਲੱਗੀ ਹੋਈ ਸੀ ਆਜ ਜਦੋਂ ਸ਼ਾਮ ਨੂੰ ਇੱਥੇ ਮੇਰੇ ਖਿਆਲ ਲਗਭਗ 6 6 6 6:30 ਵਜੇ ਦਾ ਟਾਈਮ ਰਿਹਾ ਹੈਗਾ ਜਦੋਂ ਸਾਡੀ ਟੀਮ ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਵੇ ਆ ਰਹੀ ਸੀਗੀ ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ ਇੱਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ ਪੁਲਿਸ ਟੀਮ ਨੂੰ ਦੇਖਦੇ ਵੇ ਸਿੱਧਾ ਹੀ ਇਸਨੇ ਮਤਲਬ ਇਹਦੀ ਡੇਰਿੰਗ ਤੁਸੀਂ ਦੇਖੋ ਕਿ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਵੇ ਕੱਲ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ ਆਲਰੇਡੀ ਇਹਦੀ ਬਹਾਲ ਚੱਲ ਰਹੀ ਸੀਗੀ ਉਹਨਾਂ ਨੇ ਰਿਟੇ ਲੇਟ ਕੀਤਾ ਆ ਬੰਦੇ ਨੇ ਐਸਕੇਪ ਕਰਦੇ ਵੇ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈ ਰਿਟੈਲੀਏਟ ਕਰਦੇ ਵੇ ਐਕਸਚੇਂਜ ਆਫ ਫਾਇਰ ਚ ਜਿਹੜਾ ਕਿਤੇ ਬੁਲੇਟ ਇੰਜਰੀਜ਼ ਹੋਈ ਤੇ ਜਦੋਂ ਐਗਜ਼ਾਮਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਤੇ ਹੀਨਸ ਕ੍ਰਾਈਮ ਨੂੰ ਕਮਿਟ ਕਰੇਗਾ ਤੇ ਉਹ ਕਾਨੂੰਨ ਦੇ ਜਿਹੜੇ ਹੈਗੇ ਸਿਕੰਜੇ ਤੋਂ ਬਾਹਰ ਬਚ ਕੇ ਜਾ ਸਕਦਾ ਪੋਸੀਬਲ ਵੀ ਹੈਗਾ ਸਾਡੀ ਟੀਮਸ ਨੇ ਬੜਾ ਚੰਗਾ ਕੰਮ ਕਰਦੇ ਵੇ ਸਾਡੇ ਸਾਰੀ ਟੀਮਾਂ ਇਨਫੈਕਟਰ ਸਾਰੇ ਅਸੀਂ ਲੱਗੇ ਹੋਏ ਹੈਗੇ ਤੇ ਸਾਰਿਆਂ ਨੇ ਜਿਹੜਾ 24 ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਟ੍ਰੇਸ ਕਰਨ ਚ ਲੱਗੇ ਹੈਗੇ ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ ਬਟ ਅਸੀਂ ਇਹਨੂੰ ਟ੍ਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਿਸਪੋਨਸਿਬਲ ਹੈਗਾ ਕਿੰਨੇ ਲੋਕ ਸੀਗੇ ਸਾਰੇ ਕਿੱਥੇ ਅੱਜ ਸਰ ਬਾਈਕ ਤੇ ਜਿਵੇਂ ਇੱਕ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਆ ਦੋ ਲੋਕ ਜੀ ਨਹੀਂ ਆ ਦੋ ਲੋਕ ਮੈਂ ਫੁਟੇਜ ਤੁਹਾਨੂੰ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਉਹ ਇੱਥੇ ਹੀ ਜਿਹੜਾ ਪੈਟਰੋਲ ਪੰਪ ਹੈਗਾ ਪਿੱਛੇ ਇਸ ਪੈਟਰੋਲ ਪੰਪ ਤੇ ਇੱਕ ਮੁੰਡਾ ਹੈਗਾ ਜਿਹੜਾ ਇੱਥੇ ਇਹਦਾ ਆਰਨ ਆਰਨ ਸ਼ਾਪ ਤੇ ਕੰਮ ਕਰਦਾ ਉਹਨੂੰ ਲੈ ਕੇ ਉਹਦਾ ਮੋਟਰਸਾਈਕਲ ਲੈ ਕੇ ਆ ਪੈਟਰੋਲ ਪੰਪ ਤੇ 200 ਰੁਪਏ ਦਾ ਪੈਟਰੋਲ ਪਵਾ ਕੇ ਫਿਰ ਉਹ ਮੈਂ ਤੁਹਾਨੂੰ ਦੱਸ ਰਹਾ ਜਿਹੜਾ ਚੌਰਾਹਤੇ ਤੇ ਉੱਥੇ ਇਹਨੇ ਉਹਨੇ ਮੁੰਡੇ ਨੇ ਡ੍ਰੌਪ ਕੀਤਾ ਹਾਲਾਂਕਿ ਉਹ ਇਸ ਤੇ ਕੰਮ ਤੋਂ ਅਣਜਾਣ ਸੀਗਾ ਤੇ ਉਹਨੂੰ ਜਸਟ ਇਹਨੇ ਕਿਹਾ ਕਿ ਮੈਨੂੰ ਹੁਣ ਡ੍ਰੌਪ ਕਰਕੇ ਆ ਤੇ ਉਹ ਡ੍ਰੌਪ ਕੀਤਾ ਉਹਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਨ ਫੁੱਟੀ ਸੀਗਾ ਜਿਹੜਾ ਡਿਫਰੈਂਟ ਡਿਫਰੈਂਟ ਉਹ ਖੇਤਾਂ ਵੱਲੋਂ ਹੋ ਕੇ ਤੇ ਪਿਆਲਿਆਂ ਚੋਂ ਹੋ ਕੇ ਤੇ ਮੂਵ ਕਰ ਰਿਆ ਸੀਗਾ ਫਿਰ ਇਹਨੂੰ ਕਿਸੇ ਇੱਕ ਬੰਦੇ ਨੇ ਲੋਕੇਟ ਕੀਤਾ ਦਿੱਤੇ ਇਹਨੇ ਜਰਦਾ ਤੇ ਪਾਨ ਬੀੜੀ ਜਿਹੜੀ ਹੈਗੀ ਉਹ ਡਿਮਾਂਡ ਕੀਤੀ ਕਿਸੇ ਬੰਦੇ ਤੋਂ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸਾਡੀ ਟੀਮਸ ਆਲਰੇਡੀ ਲੋਕੇਟ ਕਰ ਰਹੀ ਸੀਗੇ ਤੇ ਆ ਜਿਹੜਾ ਹਾਦਸਾ ਵਾਪਰਿਆ ਜਿਹੜਾ ਐਕਸੀਡੈਂਟ ਜੋ ਫਾਇਰ ਹੋਇਆ ਤੇ ਐਕਸਚੇਂਜ ਆਫ ਫਾਇਰ ਚ ਜਿਹੜਾ ਹੈਗਾ ਸਰ ਵੈਪਨ ਵੈਪਨ ਕਿਸ ਟਾਈਪ ਦਾ ਸੀਗਾ ਜੀ ਜਿਹੜਾ ਵੈਪਨ ਹੈਗਾ ਇਹਦਾ ਓਨ ਦਾ ਸਪੌਟ ਹੀ ਹੈਗਾ ਉਥੇ ਕ੍ਰਾਈਮ ਸੀਨ ਤੇ ਹੈਗਾ ਕ੍ਰਾਈਮ ਸੀਨ ਪ੍ਰੀਜ਼ਰਵਡ ਹੈਗਾ ਸਾਡੀ ਐਫਐਸਐਲ ਟੀਮ ਆਏਗੀ ਸਾਰਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗਾ ਉਸ ਦੇ ਮੁਤਾਬਿਕ ਜਿਹੜਾ ਸਟੈਂਡਰਡ ਪ੍ਰੋਟੋਕੋਲ ਜਿਹੜੇ ਹੈਗੇ ਸਾਡੇ ਉਹਦੇ ਮੁਤਾਬਿਕ ਇਨਵੈਸਟੀਗੇਸ਼ਨ ਕਰੀ ਹੋਏ ਕੱਲ ਕੱਲ ਸਰ ਜਦੋਂ ਇਹ ਸਾਰਾ ਕੁਝ ਕਰਕੇ ਭਜਿਆ ਕੱਲ ਕੀ ਸਿਚੁਏਸ਼ਨ ਸੀ ਕਿਵੇਂ ਉਹ ਸੀਨ ਜਿਹੜਾ ਹੈ ਉਹ ਕ੍ਰੀਏਟ ਹੋਇਆ ਕਿਵੇਂ ਇੱਕ ਜਿਹੜੀ ਜਵਾਨ ਦੀ ਸ਼ਹਾਦਤ ਹੋਈ ਹੈ ਕੱਲ ਕੀ ਕੀ ਸਿਚੁਏਸ਼ਨ ਸੀ ਸਰ ਉੱਥੇ ਦੇਖੋ ਕੱਲ ਜਦੋਂ ਸਾਡੀ ਟੀਮ ਗਈ ਹੈਗੀ ਰੇਡ ਕਰਨ ਵਾਸਤੇ ਤੇ ਪਰਟੀਕੂਲਰ ਇਨਫੋਰਮੇਸ਼ਨ ਤੇ ਸਾਡੀ ਟੀਮ ਗਈ ਹੈਗੀ ਇਨ ਬਿਟਵੀਨ ਜਿਹੜਾ ਇਹਦੇ ਘਰ ਹੀ ਰੇਡ ਕਰਨ ਸਾਡੀ ਟੀਮ ਜਾ ਰਹੀ ਹੈਗੀ ਸਾਡੀ ਟੀਮ ਨੇ ਇਹਨੂੰ ਰਸਤੇ 'ਚ ਘਰ ਤੋਂ ਪਹਿਲਾਂ ਹੀ ਇਹਨੂੰ ਇੰਟਰਸੈਪਟ ਕੀਤਾ ਤੇ ਉੱਥੇ ਸਾਡੀ ਟੀਮ ਨੇ ਦੋ ਮੁਲਾਜ਼ਮਾਂ ਨੇ ਉਤਰ ਕੇ ਇਮੀਡੀਏਟਲੀ ਉੱਤੇ ਰੈਸਟੈਂਡ ਦੇ ਟ੍ਰਾਈ ਟੂ ਐਪਰੀਹਂਡ ਹਮ ਤੇ ਉਹ ਜਦੋਂ ਐਪਰੀਹਂਡ ਕਰਨ ਵਾਸਤੇ ਉਹਦੇ ਵੱਲ ਵੱਢੀ ਰਹੇ ਸੀਗੇ ਕਿਉਂਕਿ ਆ ਬੰਦਾ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ 8 ਐਫਆਈਆਰ ਇੱਤੇ ਪਹਿਲਾਂ ਤੋਂ ਦਰਜ ਹੈਗੇ ਜਿਦੇ ਵਿੱਚ ਮਰਡਰ ਦੇ ਐਫਆਈਆਰ ਅਟੈਂਪਟ ਟੂ ਮਰਡਰ ਦੇ ਐਫਆਈਆਰ ਲੂਟ ਦੇ ਰੋਬਰੀ ਦੇ ਐਫਆਈਆਰ ਲੜਾਈ ਝਗੜੇ ਦੇ ਨਾਰਕੋਟਿਕਸ ਦੇ ਇਲੀਗਲ ਆਰਮਸ ਦੇ ਐਫਆਈਆਰ ਇੱਤੇ ਪਹਿਲਾਂ ਤੋਂ ਹੈਗੇ ਦਰਜ ਤੇ ਉਹ ਇਹਨੇ ਇਮੀਡੀਏਟਲੀ ਰਿਟੇਲੀਏਟ ਕਰਦੇ ਵੇ ਸਾਡੀ ਟੀਮ ਨੂੰ ਈਵਨ ਮਤਲਬ ਮੌਕਾ ਨਹੀਂ ਮਿਲਿਆ ਰਿਸਪੌਂਡ ਕਰਨ ਦਾ ਤੇ ਇਹਨੇ ਪਹਿਲਾਂ ਫਾਇਰ ਕਰਤਾ ਸਾਡੀ ਟੀਮ ਤੇ ਤੇ ਇਹਦੇ ਕਰਕੇ ਜਿਹੜਾ ਹੈਗਾ ਉਹ ਸਾਡੇ ਮੁਲਾਜ਼ਮ ਦੀ ਸ਼ਹਾਦਤ ਹੋਈ ਤੇ ਫਿਰ ਦੂਜੇ ਮੁਲਾਜ਼ਮ ਤੇ ਵੀ ਇਹਨੇ ਫਾਇਰ ਕੀਤਾ ਇਹ ਲੱਕੀਲੀ ਹੀ ਗੋਟ ਸੇਵ ਤੇ ਫਿਰ ਉਹਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਬਟ ਕਿਉਂਕਿ ਇੱਕ ਮੁਲਾਜ਼ਮ ਸਾਡਾ ਆਲਰੇਡੀ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟ ਫਰਸਟ ایڈ ਤੇ ਹਸਪੀਟਲ ਲੈ ਕੇ ਜਾਣਾ ਜ਼ਰੂਰੀ ਸੀਗਾ ਤੇ ਉਹਨੇ ਇਹਦਾ ਪਿੱਛਾ ਛੱਡ ਦੇਵੇ ਉੱਥੇ ਉਹ ਹਸਪੀਟਲ ਲੈ ਕੇ ਰਸ਼ ਕੀਤਾ ਸੀ ਅਨਫੋਰਚਨਟਲੀ ਵੀ ਕੁਡ ਨੋਟ ਸੇਵ ਹੀ ਬੀਕੋ ਟੂ ਜਿਹੜਾ ਹੈਗਾ ਅਸੀਂ ਫਿਰ ਦੇ ਪਿੱਛੇ ਲੱਗੇ ਸਰ ਜਿਵੇਂ ਲਗਾਤਾਰ ਭੱਜ ਰਿਆ ਸੀਗਾ ਕੋਈ ਕਿਸੇ ਗੈਂਗ ਦੇ ਨਾਲ ਕੋਈ ਤਾਂ ਕਨੈਕਸ਼ਨ ਸਾਹਮਣੇ ਆ ਹੁਣ ਤੱਕ ਕੋਣ ਹੀ ਦੀ ਮਦਦ ਕਰ ਰਿਹਾ ਸੀ ਕਿਵੇਂ ਅੱਗੇ ਤੋਕੇ ਜਾ ਰਿਹਾ ਨਹੀਂ ਜੀ ਇਹਦਾ ਹਾਲੇ ਤੱਕ ਕਿਸੇ ਵੀ ਕਿਸੇ ਵੀ ਤਰੀਕੇ ਦੀ ਗੈਂਗ ਦੇ ਨਾਲ ਕੋਈ ਸਬੰਧ ਜਿਹੜਾ ਨਹੀਂ ਹੈਗਾ ਬਟ ਯੈਸ ਇਜ਼ ਅ ਹਾਰਡ ਕੋਰ ਕ੍ਰਾਈਮਨਲ ਕਿਉਂਕਿ ਤੁਸੀਂ ਦੇਖ ਰਹੇ ਹੋ ਇਹਦਾ ਆਰਟੀ ਐਫ ਆਈ ਆਰ ਇੱਤੇ ਪਹਿਲਾਂ ਤੋਂ ਦਰਜ ਹੈਗੇ ਮਰਡਰ ਦਾ ਐਫ ਆਈ ਆਰ ਕੱਲ ਇੱਕ ਹੋਰ ਦਰਜ ਕੀਤਾ ਦੋ ਪਰਚੇ ਟੋਟਲ ਕੱਲ ਵਾਲੇ ਨੂੰ ਮਿਲਾ ਕੇ ਮਰਡਰ ਦੇ ਦੋ ਐਫ ਆਈ ਆਰ ਅਟੈਂਪਟ ਟੂ ਮਰਡਰ ਦੇ ਉਸ ਤੋਂ ਇਲਾਵਾ ਨਾਰਕੋਟਿਕ ਤੇ ਰੋਬਰੀ ਦੇ ਐਫ ਆਈ ਆਰ ਤੇ ਲੜਾਈ ਝਗੜੇ ਦੇ ਤੇ ਇਲੀਗਲ ਆਰਮਸ ਦੇ ਐਫ ਆਈ ਆਰ ਇੱਥੇ ਹੈਗੇ ਠੀਕ ਹੈ ਠੀਕ ਹੈ ਥੈਂਕ ਯੂ ਥੈਂਕ ਯੂ ਜੀ